ਕਹਿੰਦੇ 40-41 ਲੀਡਰ ਰਾਤ ਨੂੰ ਦਾੜ੍ਹੀਆਂ ਬੰਨ੍ਹ ਕੇ, ਕਿਰਪਾਨ ਲਾਹ ਕੇ ਕਿੱਲੇ ਤੇ ਟੰਗਤੀ, ਸਿਕਿਉਰਿਟੀ ਵਾਲੇ ਲਾਹ ਤੇ, ਤੇ ਰਾਤ ਨੂੰ ਸਰਸਾ ਵਾਲੇ ਕੋਲੇ ਵੋਟਾਂ ਲਈ ਗਏ ਆ ਕਹਿੰਦੇ 40-41। ਤੇ ਖੱਟੜਾ ਸਾਹਿਬ ਕਹਿੰਦੇ 47 ਗਏ ਆ ਮੈਨੂੰ ਕਹਿੰਦੇ। ਤੇ ਮੈਂ ਉਹ ਗੱਲ ਕਰ ਰਿਹਾ ਜੋ ਉਸ ਰਿਸਪੈਕਟੇਬਲ DIG retired ਦੀ ਸਟੇਟਮੈਂਟ ਹੈ, ਠੀਕ ਹੈ, ਜੋ ਕਿ ਇੱਕ ਤੱਥਾਂ ਤੇ ਆਧਾਰਿਤ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਪੂ ਦੀ ਬੇਅਦਬੀ ਹੋਈ, ਉਹਦੀ ਪੱਗ ਗਲੀਆਂ 'ਚ ਖਿੱਲਰੀ ਪਈ ਹੈ, ਤੇ ਤੁਸੀਂ ਇਲੈਕਸ਼ਨ ਖੇਡਣ ਲਈ ਇਹ ਦੋਨੇ ਲੀਡਰ ਰਾਤ ਨੂੰ ਸਰਸਾ ਵਾਲੇ ਕੋਲੇ ਜਾਂਦੇ ਆ। ਜੀ ਗਏ ਆ ਨਾ?
ਬਿਲਕੁਲ ਗਏ, ਅਸੀਂ ਖਬਰਾਂ ਪੜ੍ਹੀਆਂ।
ਮਰ ਜਿਓ ਯਾਰ ਸ਼ਰਮ ਨਾਲ। ਉਹ ਕੌਮ, ਪੰਜ ਲਾਸ਼ਾਂ ਬਾਰਡਰ ਤੋਂ ਆਉਂਦੀਆਂ, ਪਾਕਿਸਤਾਨ ਦੇ ਤੋਂ, ਚਾਈਨਾ ਦੇ ਤੋਂ, ਜੰਮੂ ਕਸ਼ਮੀਰ ਚੋਂ ਚਾਰ ਸਿੱਖ ਹੁੰਦੇ ਆ।
ਸਹੀ।
ਉਹ 2%। ਸਾਰੀ ਦੁਨੀਆ 'ਚ, ਵਰਲਡ 'ਚ ਗੁਰੂ ਦੇ ਲੰਗਰ ਚੱਲਦੇ ਆ, ਕਿਸੇ ਨੂੰ ਭੁੱਖਾ ਨਹੀਂ ਸੌਣ ਦਿੰਦੇ। ਤੇ ਨਾਲ ਦਵਾਈਆਂ ਦੇ ਵੀ ਅਸੀਂ ਸਟਾਰਟ ਕਰ ਦਿੱਤੇ ਕਿ ਜੇ ਬਿਮਾਰ ਹੈ ਦਵਾਈ ਵੀ ਦੇਵਾਂਗੇ। ਅਸੀਂ ਉਹ ਕੌਮ ਹੈ, ਇੰਨੀ ਬਹਾਦਰ ਕੌਮ ਹੈ, ਤੇ ਸਾਡੇ ਗੁਰੂ ਦੀ ਪੱਗ ਗਲੀਆਂ 'ਚ ਰੋਲਤੀ ਯਾਰ। ਪਾੜਨ ਵਾਲੇ ਨੇ ਤਾਂ ਰੋਲੀ, ਉਦੋਂ ਬਾਅਦ 17 ਸਾਲ ਸਾਡੇ ਪੋਲੀਟੀਕਲ ਲੀਡਰਾਂ ਨੇ ਸਾਨੂੰ ਰੋਲਿਆ। ਬੋਲੋ।
ਸੱਚ ਹੈ।
ਬਿਲਕੁਲ ਰੋਲਿਆ।
ਮੰਨ ਰਹੇ ਆ ਦੋਨੇ ਸਾਡੇ ਟੌਪ ਦੇ ਪੱਤਰਕਾਰ। ਆਹ ਹਾਲਤ ਆ ਤੁਹਾਡੀ, ਇਹਨਾਂ ਤੋਂ ਦੂਰ ਹੋ ਜਾਓ। ਹਾਂ, ਕੋਈ ਚਿੰਤਾ ਨਹੀਂ, ਕੁਰਸੀ ਲੈ ਗਈ ਆ ਬੀਬੀ ਵੀ। ਉਹਦੇ ਨਾਂ ਤੇ ਮੈਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ 3 ਮਹੀਨਿਆਂ 'ਚ ਠੀਕ ਕਰ ਦੂੰ ਕਹਿੰਦੇ, ਇਹ ਕਹਿੰਦਾ ਮੈਂ 6 'ਚ ਕਰ ਦੂੰ। ਹਾਂ ਬਈ ਬੋਲੋ।
ਬਿਲਕੁਲ ਸੱਚ ਹੈ। ਨਾ 3 ਚ ਹੋਈ, ਨਾ 6 ਚ ਹੋਈ।
ਹਾਂ, ਮਿਨੋਰਟੀ ਕਮਿਸ਼ਨ ਚੇਅਰਮੈਨ ਤੇ ਅਸੀਂ ਮਿਲੇ, ਉਹਨਾਂ ਨੇ ਕਮੇਟੀ ਦੇ ਵਿੱਚ ਸਾਡੀ ਚਲੀ ਗਈ ਲੈਟਰ ਜੀ, ਐਂਡ ਲੀਗਲੀ ਤੌਰ ਤੇ ਗਈ ਹੈ। ਮੈਂ ਕੋਸ਼ਿਸ਼ ਕਰ ਰਿਹਾ ਨਿਮਾਣੀ ਜੀ, ਮੇਰੇ ਲਈ ਅਰਦਾਸ ਕਰ ਦਿਓ ਕਿ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਲੋਕਾਂ ਦੇ ਸਾਹਮਣੇ ਆਵੇ, ਕੋਈ ਉੱਥੇ ਕਾਨੂੰਨ ਬਣੇ ਫਾਂਸੀ ਦਾ। ਮਾਫ ਕਰਨਾ, ਮੈਂ ਕਲੀਨ ਸ਼ੇਵ ਹਾਂ, ਪਰ ਤੁਹਾਨੂੰ ਨਹੀਂ ਦੀਂਹਦੀ ਸੁਪਰੀਮ ਕੋਰਟ? ਸੁਪਰੀਮ ਕੋਰਟ ਨੇ ਕਹਿ ਦਿੱਤਾ ਕਿ ਲਿਵਿੰਗ ਗੁਰੂ ਹੈ। ਲਿਵਿੰਗ ਗੁਰੂ ਮੀਨ ਜਾਗਦੀ ਜੋਗਦੀ ਸਰੂਪ ਹੈ। ਇਹ ਦੂਜੇ ਲੋਕਾਂ ਨੂੰ ਨਹੀਂ ਦੀਂਹਦੀ ਗੀ, ਜਿਹੜੇ ਮੈਨੂੰ ਸਲਾਹਾਂ ਦਿੰਦੇ ਆ, ਪੱਗ ਬੰਨ੍ਹ ਲਾ, ਦਾੜ੍ਹੀ ਰੱਖ ਲਾ, ਵੀ ਤੁਸੀਂ ਤਾਂ ਦਾੜ੍ਹੀਆਂ ਬੰਨ੍ਹ ਕੇ ਰਾਤ ਨੂੰ ਸਰਸਾ ਵਾਲੇ ਕੋਲੇ ਜਾਂਦੇ ਆ। ਕੁਲਵੰਤ ਸਿੰਘ ਨਹੀਂ ਜਾਊਗਾ, ਨੋ, ਮਰ ਜਾਊਗਾ। ਜਿਸ ਨੇ ਸਾਡੀ ਬਾਪੂ ਦੀ ਬੇਇੱਜ਼ਤੀ ਕੀਤੀ, ਤੁਸੀਂ ਉਹਦੇ ਕੋਲੇ ਵੋਟਾਂ ਲੈਣ ਜਾਂਦੇ ਆ। 42 ਸਾਲ ਦੀ ਉਮਰ 'ਚ ਗੁਰੂ ਗੋਬਿੰਦ ਸਿੰਘ ਜੀ ਚਲੇ ਗਏ ਚਾਰੇ ਬੱਚੇ ਵਾਰ ਕੇ, ਉਹ ਤਾਂ ਨਹੀਂ ਭੱਜੇ ਛੱਡ ਕੇ ਸਾਨੂੰ। 1708 'ਚ ਜਦੋਂ ਗੁਰੂ ਗੋਬਿੰਦ ਸਿੰਘ ਗਏ, ਸਾਡੀ ਬਾਂਹ, ਉਹ ਲੀਡਰੋ, ਦੋਨੇ ਲੀਡਰੋ ਬੋਲੋ, ਕਿਹਨੂੰ ਫੜਾ ਕੇ ਗਏ? ਗੁਰੂ ਗ੍ਰੰਥ ਸਾਹਿਬ ਨੂੰ।
ਸੱਚ ਹੈ।
ਨਾਲ ਕਿਹਾ, ਗੁਰੂ ਮਾਨਿਓ ਗ੍ਰੰਥ, ਪ੍ਰਗਟ ਗੁਰਾਂ ਕੀ ਦੇਹ। ਠੀਕ ਹੈ, ਉਹ ਗੁਰੂ ਗ੍ਰੰਥ ਸਾਹਿਬ ਲਾਈਵ, ਜਿਹਨੂੰ ਲਾਈਵ ਕਿਹਾ ਗੁਰੂ ਸੁਪਰੀਮ ਕੋਰਟ ਨੇ, ਜਿਸ ਨੂੰ ਅਸੀਂ ਸ਼ਾਮ ਨੂੰ ਸੁਖਾਸਨ ਕਰਦੇ ਹਾਂ, ਸੁਬਹ ਪ੍ਰਕਾਸ਼ ਕਰਦੇ ਹਾਂ ਕੜਾਹ ਪ੍ਰਸ਼ਾਦ ਦਰ ਪ੍ਰਵਾਨ ਕਰਦੇ ਹਾਂ, ਲੰਗਰ ਦਰ ਪ੍ਰਵਾਨ ਕਰਦੇ ਹਾਂ, ਸਾਡੇ ਘਰ 'ਚ ਖੁਸ਼ੀ ਗਮੀ ਤਾਂ ਸੀਸ ਰਗੜਦੇ ਆ, ਤੇ ਉਸ ਦੀ ਬੇਅਦਬੀ ਕਰਾਤੀ ਤੁਸੀਂ, ਹਟੀ ਨਹੀਂ, ਰੁਕ।
ਜੀ।